ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਹੁਕਮ ਨਾ ਮੰਨਣਾ ਪੰਜਾਬ ਦੇ ਚਾਰ ਵੱਡੇ ਅਧਿਕਾਰੀਆਂ ਨੂੰ ਮਹਿੰਗਾ ਪੈ ਗਿਆ ਹੈ ਤੇ ਹਾਈ ਕੋਰਟ ਵੱਲੋਂ ਇੱਕ ਮਾਮਲੇ ਦੇ ਵਿੱਚ ਪੰਜਾਬ ਦੇ ਚਾਰ ਵੱਡੇ ਅਧਿਕਾਰੀਆਂ ਨੂੰ ਦੋ ਲੱਖ ਰੁਪਏ ਦਾ ਜੁਰਮਾਨਾ ਕਰਨ ਦੇ ਹੁਕਮ ਪਾਸ ਕੀਤੇ ਗਏ ਨੇ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੇ ਦੋ ਵੱਡੇ ਅਧਿਕਾਰੀਆਂ ਨੂੰ ਤੇ ਪੁਲਿਸ ਵਿਭਾਗ ਦੇ ਦੋ ਵੱਡੇ ਅਧਿਕਾਰੀਆਂ ਨੂੰ, ਚਾਰਾਂ ਨੂੰ ਜੁਰਮਾਨਾ ਕੀਤਾ ਗਿਆ ਤੇ ਚਾਰੇ ਅਧਿਕਾਰੀਆਂ ਦੀ ਤਨਖਾਹ ਦੇ ਵਿੱਚੋਂ ਜੁਰਮਾਨੇ ਦੀ ਰਕਮ ਕੱਟ ਕੇ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ। ਕੀ ਹੈ ਪੂਰਾ ਮਾਮਲਾ, ਇਸ ਬਾਰੇ ਜਾਣਕਾਰੀ ਦੇ ਲਈ ਪੰਜਾਬ ਮਿੰਨੀ ਟਰਾਂਸਪੋਰਟ ਦੇ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਕਿ ਕੀ ਪੂਰਾ ਮਾਮਲਾ ਸੀ ਤੇ ਇਹਨਾਂ ਵੱਲੋਂ ਆਪਣੀ ਰਿਟ ਪਟੀਸ਼ਨ ਦੇ ਰਾਹੀਂ ਕੀ ਮੰਗ ਕੀਤੀ ਗਈ ਸੀ ਤੇ ਇਹਨਾਂ ਅਧਿਕਾਰੀਆਂ ਵੱਲੋਂ ਹਾਈ ਕੋਰਟ ਦੇ ਕਿਹੜੇ ਹੁਕਮਾਂ ਦੀ ਤੋਹੀਨ ਕੀਤੀ ਗਈ, ਉਲੰਘਣਾ ਕੀਤੀ ਗਈ, ਜਿਸ ਕਰਕੇ ਮਾਨਯੋਗ ਹਾਈ ਕੋਰਟ ਨੂੰ ਸਖਤ ਰੁਖ ਅਖਤਿਆਰ ਕਰਨਾ ਪਿਆ ਹੈ। ਬਿੰਦਰ ਬਾਈ, ਜਿਵੇਂ ਆਪਾਂ ਗੱਲ ਕਰ ਲਈਏ, ਤੁਹਾਡੇ ਵੱਲੋਂ ਇੱਕ ਰਿਟ ਦਾਇਰ ਕੀਤੀ ਗਈ ਸੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਕੀ ਆ ਪੂਰਾ ਮਾਮਲਾ?
ਹਾਂਜੀ। ਇਹ ਜੀ ਮੈਂ ਬਲਵਿੰਦਰ ਸਿੰਘ ਮਾਨਸਾ, ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਆਲ ਪੰਜਾਬ। ਸੋ ਬੇਨਤੀ ਹੈਗੀ ਜੋ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਇੱਕ ਵਾਰ ਸਾਨੂੰ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਹੱਕ 'ਚ ਫੈਸਲਾ ਦਿੱਤਾ ਸੀਗਾ। ਸੋ ਉਦੋਂ ਇਹ ਨਹੀਂ ਬੰਦ ਹੋ ਸਕੇ ਜਗਾੜੂ ਵਹੀਕਲ। ਜਿਹੜੇ ਜਗਾੜੂ ਵਹੀਕਲ ਹੈਗੇ, ਜਿਸ ਤਰ੍ਹਾਂ ਮੋਟਰਸਾਈਕਲ ਰੇਹੜੀ ਆ ਗਈ, ਜੋ ਵੀਹ ਵੀਹ ਫੁੱਟੇ ਲੈਂਥ ਪਾ ਕੇ, ਸੋ ਬਿਨਾਂ ਬੀਮੇ ਤੋਂ, ਬਿਨਾਂ ਪ੍ਰਦੂਸ਼ਣ ਤੋਂ ਜੋ ਚੱਲਦੇ ਆ ਸ਼ਰੇਆਮ, ਜੋ ਸੜਕਾਂ ਤੇ ਹਾਦਸਿਆਂ ਦਾ ਕਾਰਨ ਵੀ ਬਣਦੇ ਆ, ਐਕਸੀਡੈਂਟ ਵੀ ਹੁੰਦੇ ਆ, ਸੋ ਬਾਜ਼ਾਰਾਂ ਦੇ ਵਿੱਚ ਉਹਨਾਂ ਨਾਲ ਜਾਮ ਵੀ ਲੱਗਦਾ। ਸੋ ਉਹਨਾਂ ਦਾ ਕੋਈ ਬੀਮਾ, ਪ੍ਰਦੂਸ਼ਣ, ਟੈਕਸ ਕੁਛ ਨਹੀਂ ਹੁੰਦਾ। ਬਕਾਇਦਾ ਅਸੀਂ ਪੰਜਾਬ ਸਰਕਾਰ ਦੇ ਕਮਾਊ ਪੁੱਤ ਹਾਂ, ਜੋ ਕਿ ਅਸੀਂ ਛੋਟਾ ਹਾਥੀ ਪਿਕਅਪ ਲੈ ਕੇ ਇੱਕ ਕਿਸ਼ਤਾਂ ਤੇ ਲੈ ਕੇ ਗੁ- ਗੁਜ਼ਾਰਾ ਕਰਦੇ ਹਾਂ, ਜਿਸ ਦੇ ਵਿੱਚ ਇੱਕੀ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦਾ ਸਾਡਾ ਬੀਮਾ ਗਾ। ਸੋ ਟੈਕਸ ਆ ਜੋ ਪਹਿਲਾਂ ਅਸੀਂ ਪ੍ਰਣਾਲੀ ਤਿੰਨ ਮਹੀਨਿਆਂ ਦੀ ਭਰਦੇ ਸੀਗੇ, ਸੋ ਇਹ ਪੰਜਾਬ ਸਰਕਾਰ ਨੇ ਸਾਡੇ ਉੱਤੇ ਹੋਰ ਥੋਪਿਆ ਵੀ ਇਹ ਸਾਲ ਦਾ ਟੈਕਸ ਇਕੱਠਾ ਅਦਾ ਕਰਿਆ ਜਾਵੇ। ਸੋ ਜਿਹੜਾ ਸਾਡਾ ਕੰਮ ਆ, ਉਹ ਜਗਾੜੂ ਵਹੀਕਲ ਲੈ ਜਾਂਦੇ ਆ ਕ- ਚੱਕ ਕੇ। ਸੋ ਇਹ ਦਸ ਤੋਂ ਪੰਦਰਾਂ ਕੁਆਂਟਲ ਤੱਕ ਦਾ ਵਜਨ ਪਾਉਂਦੇ ਆ। ਇਹ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵਾਰੀ ਹਾਈ ਕੋਰਟ ਨੇ ਫੈਸਲਾ ਸਾਡੇ ਹੱਕ 'ਚ ਕਰਿਆ ਸੀਗਾ। ਇਸ ਵਾਰ ਫੇਰ ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਪੰਜਾਬ, ਜੋ ਕਿ ਨੌ ਦੋ ਹਜ਼ਾਰ ਪੱਚੀ ਨੂੰ ਸਾਡੇ ਹੱਕ ਦੇ ਵਿੱਚ ਫਿਰ ਫੈਸਲਾ ਆਇਆ। ਸੋ ਇਹ ਕਈ ਸ਼ਹਿਰਾਂ ਦੇ ਵਿੱਚ ਰੇਹੜੀਆਂ ਬੰਦ ਹੋ ਚੁੱਕੀਆਂ, ਜੋ ਮਾਨਸਾ ਦੇ ਵਿੱਚ ਆ ਸਾਡੇ, ਇਹ ਹੋ ਸਕਦਾ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਚੱਲ ਰਹੀਆਂ। ਸੋ ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਲੈਟਰ ਵੀ ਦੇ ਚੁੱਕੇ ਹਾਂ, ਮੰਗ ਪੱਤਰ ਵੀ ਦੇ ਚੁੱਕੇ ਹਾਂ। ਆ ਹੁਣ ਵੀ ਕੁਝ ਦਿਨ ਪਹਿਲਾਂ ਅਸੀਂ ਮਾਨਯੋਗ ਡੀਐਸਪੀ ਟ੍ਰੈਫਿਕ ਨੂੰ ਵੀ ਮਿਲੇ ਆ, ਟ੍ਰੈਫਿਕ ਵਾਲਿਆਂ ਨੂੰ ਮਿਲੇ ਆ, ਜਿੱਥੋਂ ਤੱਕ ਸਾਨੂੰ ਜਾਇਆ ਜਾਂਦਾ ਸਾਰਿਆਂ ਨੂੰ ਲੈਟਰ ਦਿੱਤੇ, ਪਰ ਹਜੇ ਤੱਕ ਸਾਡੇ ਜਿਹੜੇ ਜਾਗੂ- ਜਗਾੜੂ ਵਹੀਕਲ ਆ, ਕੋਈ ਕਾਰਵਾਈ ਨਹੀਂ ਹੋਈ ਜੀ। ਇਸ ਵਾਰ ਅਸੀਂ ਚਾਰ, ਜੋ ਕਿ ਮਾਨਯੋਗ ਚਾਰ ਉਚਿਤ ਅਧਿਕਾਰੀ ਸੀਗੇ, ਜਿਨ੍ਹਾਂ ਨੂੰ ਅਸੀਂ ਮੁੱਦਾ ਬਣਾਇਆ, ਉਹਦੇ ਵਿੱਚ ਮੇਰੇ ਖਿਆਲ ਮਾਨਯੋਗ ਡੀਜੀਪੀ ਸਾਹਿਬ, ਜਿੰਨੇ ਚਾਰ ਅਧਿਕਾਰੀ ਆ, ਉਹਨਾਂ ਨੂੰ, ਉਚਿਤ ਅਧਿਕਾਰੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਹੋਇਆਗਾ, ਜੋ ਉਹਨਾਂ ਦੀਆਂ ਤਨਖਾਹਾਂ ਦੇ ਵਿੱਚੋਂ ਕੱਟਿਆ ਗਿਆ ਜੀ।
ਹੂੰ ਨਹੀਂ, ਜੇ ਆਪਾਂ ਸਰਕਾਰ ਦੀ ਮੰਨੀਏ, ਸਰਕਾਰ ਕਹਿੰਦੀ ਵੀ ਗਰੀਬ ਲੋਕ ਨੇਗੇ, ਤਾਂ ਕਰਕੇ ਅਸੀਂ ਉਹਨਾਂ ਨੂੰ ਜਿਹੜੀ ਛੋਟ ਦੇ ਦਿੰਦੇ ਹਾਂ।
ਸੋ ਇਹ ਜੀ ਦੇਖੋ, ਇਸ ਤਰ੍ਹਾਂ ਨਹੀਂ ਜੀ, ਜੋ ਅਸੀਂ ਵੀ ਟੈਕਸ ਭਰਦੇ ਆਂ, ਆਪਦੇ ਜਵਾਕ ਪਾਲਦੇ ਆ, ਸਾਡੇ ਕੋਲ ਵੀ ਕਿਸ਼ਤਾਂ ਤੇ ਗੱਡੀਆਂ, ਸੋ ਸਾਡੀਆਂ ਕਿਸ਼ਤਾਂ ਨਹੀਂ ਨਿਕਲੀਆਂ, ਸਾਡਾ ਕੰਮ ਤਾਂ ਇਹ ਲੈ ਜਾਂਦੇ ਚੱਕ ਕੇ ਜੀ। ਸੋ ਇਹਨਾਂ ਦਾ ਕੋਈ ਬੀਮਾ ਨਹੀਂ। ਜੇ ਅਸੀਂ ਅੱਜ ਛੋਟੇ ਹਾਥੀ ਦੇ ਵਿੱਚ ਜਾਂ ਪਿਕਅਪ ਦੇ ਵਿੱਚ ਪੰਜਾਹ ਹਜ਼ਾਰ ਤੱਕ ਦਾ ਸਮਾਨ ਕੋਈ ਲੋਡ ਕਰਦੇ ਆ, ਤਾਂ ਇਹਦੇ ਵਿੱਚ ਅਸੀਂ ਈ ਵੇ ਬਿੱਲ ਲੈਂਦੇ ਆ।
ਹੂੰ
ਸੋ ਇਹਦੇ ਵਿੱਚ ਸਰਕਾਰ ਨੂੰ ਬਹੁਤ ਵੱਡਾ ਚੂਨਾ ਲੱਗ ਰਿਹਾ, ਜੋ ਕਿ ਇਹ ਪੰਜਾਹ ਹਜ਼ਾਰ ਦਾ ਸਮਾਨ ਜਾਂ ਫਰਿੱਜ, ਕੂਲਰ ਕੁਝ ਵੀ ਲਾ ਲਓ, ਕੋਈ ਵੀ ਸਮਾਨ ਟੈਕਸ ਵਾਲਾ ਲਾ ਲਓ, ਇਹ ਆਪਦੇ ਰੇਹੜੀਆਂ 'ਚ ਪਾ ਕੇ ਭੇਜ ਦਿੰਦੇ ਆ। ਇਸੇ ਤਰ੍ਹਾਂ ਸਾਡਾ ਨੁਕਸਾਨ ਹੋ ਰਿਹਾ ਤੇ ਸਾਡੀਆਂ ਕਿਸ਼ਤਾਂ ਟੁੱਟ ਰਹੀਆਂ। ਅਸੀਂ ਸਰਕਾਰ ਨੂੰ ਟੈਕਸ ਵੀ ਅਦਾ ਕਰਦੇ ਆ। ਇਸ ਦੇ ਕੋਈ ਨੰਬਰ ਪਲੇਟ ਨਹੀਂ ਹੁੰਦੀ, ਜਿਹਦੇ ਤੋਂ ਜ਼ਿਆਦਾਤਰ ਇਹ ਮੋਟਰਸਾਈਕਲ ਚੋਰੀ ਦੇ ਵੀ ਹੈ ਜੀ।
ਤੁਹਾਡੇ ਹੱਕ 'ਚ ਜਿਹੜਾ ਪਹਿਲਾ ਫੈਸਲਾ ਆਇਆ ਸੀ, ਉਦੋਂ ਬਾਅਦ ਤੁਸੀਂ ਕੋਰਟ ਆਫ ਕੰਟੈਂਪਟ ਪਾਇਆ ਸੀਗਾ ਵੀ ਕੋਰਟ ਦੇ ਹੁਕਮਾਂ ਦੀ ਜਿਹੜੀ ਪਾਲਣਾ ਨਹੀਂ ਕੀਤੀ ਗਈ।
ਹਾਂਜੀ।
ਉਦੋਂ ਵੀ ਕੋਈ ਪਹਿਲਾਂ ਵੀ ਜੁਰਮਾਨਾ ਲਾਇਆ ਗਿਆ ਸੀ?
ਹਾਂਜੀ, ਕੁਝ ਉਚਿਤ ਅਧਿਕਾਰੀਆਂ ਨੂੰ ਪਹਿਲਾਂ ਵੀ ਜੁਰਮਾਨਾ ਹੋਇਆ ਜੀ ਦੋ ਹਜ਼ਾਰ ਤੇਈ ਦੇ ਵਿੱਚ ਜੀ।
ਤੇ ਇਹ ਕੰਟੈਂਪਟ ਉਹੀ ਹੈ ਕਿ ਉਦੋਂ ਬਾਅਦ ਦੁਬਾਰੇ ਦਾ ਦਾਖਲ ਕੀਤੀ?
ਨਹੀਂ, ਇਹ ਦੁਬਾਰੇ ਕਰੀ ਹੈ ਜੀ, ਇਹ ਨੌ ਦੋ ਹਜ਼ਾਰ ਨੌ ਦੋ ਨੌ ਦੋ ਹਜ਼ਾਰ ਪੱਚੀ ਨੂੰ ਆਈ ਹੈ ਜੀ ਸਾਡੇ ਹੱਕ 'ਚ।
ਹੁਣ ਜਿਹੜਾ ਫੈਸਲਾ ਆਏਗਾ, ਹੁਣ ਅਗਲੀ ਤਰੀਕ ਪੇਸ਼ੀ ਕਿੰਨੀ ਹੈ ਇਹ 'ਚ?
ਹਾਂਜੀ ਹਾਂਜੀ। ਅਗਲੀ ਸਤਾਈ ਨਵੰਬਰ ਹੈ ਜੀ।
ਸਤਾਈ ਨਵੰਬਰ ਵਾਸਤੇ ਕੀ ਕੋਰਟ ਨੇ ਕੀ ਹੁਕਮ ਦਿੱਤੇ ਨੇ?
ਇਹਨਾਂ ਨੂੰ ਬੰਦ ਕਰਾਉਣ ਵਾਸਤੇ ਦਿੱਤੇ ਆ ਜੀ। ਜਿਹੜੇ ਮਾਨਯੋਗ ਡੀਜੀਪੀ ਟ੍ਰੈਫਿਕ ਰਾਏ ਸਾਹਿਬ ਆ, ਉਹਨਾਂ ਨੇ ਲੁਧਿਆਣੇ ਮੀਟਿੰਗ ਕਰੀ ਆ। ਸੋ ਜਿੰਨੇ ਵੀ ਮਾਨਯੋਗ ਪੰਜਾਬ ਦੇ ਸਾਡੇ ਡੀਐਸਪੀ ਸਾਹਿਬ ਆ ਟ੍ਰੈਫਿਕ ਦੇ, ਇਹ ਲੁਧਿਆਣੇ ਮੀਟਿੰਗ ਹੋਈ ਸੀਗੀ। ਅਸੀਂ ਡੀਜੀਪੀ ਸਾਹਿਬ ਨਾਲ ਵੀ ਮੀਟਿੰਗ ਕਰੀ ਇੱਕ ਵਾਰੀ। ਦੇਖਦੇ ਹਾਂ ਜੇ ਸਤਾਈ ਨਵੰਬਰ ਤੱਕ ਕੁਝ ਨਾ ਹੋਇਆ ਹਾਈ ਕੋਰਟ ਦਾ, ਸੋ ਇਹਨਾਂ ਨੂੰ ਦੁਬਾਰੇ ਜੋ ਵੀ ਹੋਇਆ ਸਾਨੂੰ ਜਾਂ ਕੋਈ ਧਰਨਾ ਪ੍ਰਦਰਸ਼ਨ ਕੁਝ ਵੀ ਕਰਨਾ ਪਿਆ। ਸੋ ਆਹ ਸੀ ਐਚ ਕੀ ਜੋ ਹਾਈ ਕੋਰਟ ਨੇ ਸਾਡੇ ਮਾਨਯੋਗ ਹਾਈ ਕੋਰਟ ਨੇ ਜੋ ਸਾਡੇ ਹੱਕ 'ਚ ਫੈਸਲਾ ਦਿੱਤਾ, ਅਸੀਂ ਇਹ ਬੰਦ ਕਰਵਾਉਣ ਲਈ ਕੁਝ ਵੀ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਜੀ, ਪ੍ਰੋਟੈਸਟ ਕਰ ਸਕਦੇ ਹਾਂ, ਰੋਡ ਵੀ ਜਾਮ ਹੋ ਸਕਦਾ, ਕੁਝ ਵੀ ਹੋ ਸਕਦਾ ਜੀ।
ਬਿਲਕੁਲ ਦੋਸਤੋ, ਜਿਵੇਂ ਬਾਈ ਬਿੰਦਰ ਨੇ ਦੱਸੀ ਹੈ ਸਾਰੀ ਗੱਲਬਾਤ ਵੀ ਮਾਨਯੋਗ ਹਾਈ ਕੋਰਟ ਵੱਲੋਂ ਐਤਕੀ ਬਹੁਤ ਸਖਤ ਜਿਹੜੇ ਆਰਡਰ ਨੇ ਉਹ ਦਿੱਤੇ ਗਏ ਨੇ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਡੀਜੀਪੀ ਨੂੰ। ਸਖਤ ਹੁਕਮ ਦਿੰਦੇ ਹੋਏ ਸਤਾਈ ਗਿਆਰਾਂ ਤੱਕ ਜਿਹੜਾ ਇਸ ਮਾਮਲੇ ਦੇ ਵਿੱਚ ਰਿਪੋਰਟ ਆ ਜਿਹੜੀ ਹਾਈ ਕੋਰਟ ਦੇ ਵਿੱਚ ਪੇਸ਼ ਕਰਨ ਦੇ ਹੁਕਮ ਦਿੱਤੇ ਨੇ ਤੇ ਚਾਰ ਸੀਨੀਅਰ ਅਧਿਕਾਰੀਆਂ ਨੂੰ ਦੋ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਮਾਨਯੋਗ ਕੋਰਟ ਦੇ ਹੁਕਮ ਨਾ ਮੰਨਣ ਤੇ ਕੋਰਟ ਆਫ ਕੰਟੈਂਪਟ ਦੇ ਵਿੱਚ ਕੀਤਾ ਗਿਆ ਹੈ। ਤੇ ਨਾਲ ਹੀ ਮਾਨਯੋਗ ਹਾਈ ਕੋਰਟ ਵੱਲੋਂ ਇਹ ਵੀ ਹੁਕਮ ਦਿੱਤਾ ਗਿਆ ਕਿ ਇਹਨਾਂ ਚਾਰੇ ਅਧਿਕਾਰੀਆਂ ਦੀ ਤਨਖਾਹ ਦੇ ਵਿੱਚੋਂ ਬਣਦਾ ਹਿੱਸਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਕੱਟ ਕੇ ਤੇ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ ਤੇ ਉਹਦੀ ਜਿਹੜੀ ਰਸੀਦ ਆ ਉਹ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਸੁਣਵਾਈ ਦੇ ਦੌਰਾਨ ਮਾਨਯੋਗ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਾਵੇ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।